ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਤੂਨੇ ਕਾਲ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ, ਕਰਮ ਕਿਰਪਾ ਕੋ ਲਾਗੀ ਜਨ ਕੀ ਪ੍ਰਾਪਤ ਕੀਤਾ ਹਰ ਜਾਉ ਸਭ ਕਲਾ ਕੀ ਸਭ ਹੀ ਹੋਏ ਸਾਈ। ਮਹਾਰਾਜ ਸਰਦਾਰ ਬਲਵਿੰਦਰ ਸਿੰਘ ਜੀ ਮਾਟ ਮਹਾਰਾਜ ਟਰਾਲੀ ਲੈ ਕੇ ਮਹਾਰਾਜ ਸੰਗਤ ਲੈ ਕੇ ਆਏ ਇੰਦਰਗੜ੍ਹ ਪਿੰਡ ਮਹਾਰਾਜ ਸੰਗਤ ਲੈ ਕੇ ਆਏ ਮਹਾਰਾਜ। ਮਿਹਰ ਭਰਿਆ ਹੱਥ ਰੱਖਣਾ ਸਾਰੀ ਸੰਗਤ ਤੇ ਮਹਾਰਾਜ, ਘਰਾਂ ਵਿੱਚ ਸੁੱਖ ਸ਼ਾਂਤੀ, ਅੰਗ ਸੰਗ ਸਹਾਇਤਾ, ਗੁਰਸਿੱਖੀ ਜੀਵਨ, ਗੁਰੂ ਘਰ ਨਾਲ ਪਿਆਰ, ਦਿਮਾਗ ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੇ ਬਾਲ ਬੱਚੇ ਮਾਤਾ ਪਿਤਾ ਦੇ ਆਗਿਆਕਾਰੀ, ਸਭੇ ਕਾਜ ਰਾਜ, ਚੜ੍ਹਦੀ ਕਲਾ ਆਲਾ ਗੁਰਸਿੱਖੀ ਜੀਵਨ ਯਾਤਰਾ ਸਫਲ, ਹਰ ਮੈਦਾਨ ਫਤਿਹ। ਨਾਮ ਬਾਣੀ ਨਾਲ ਪਿਆਰ ਰੱਖਣਾ ਮਹਾਰਾਜ ਤੇ ਸੇਵਾ ਸਿਮਰਨ ਕਰਨ ਦੇ ਬਲ ਬਖਸ਼ਣੇ ਮਹਾਰਾਜ। ਆਉਣ ਜਾਣ ਦੇ ਮਹਾਰਾਜ ਸ਼ਹੀਦੀ ਪਹਿਰੇ ਲਾ ਕੇ ਰੱਖਣੇ ਮਹਾਰਾਜ। ਚੜ੍ਹਦੀ ਕਲਾ ਆਲਾ ਗੁਰਸਿੱਖੀ ਜੀਵਨ ਬਖਸ਼ਣਾ ਪ੍ਰਧਾਨ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।